ਅੱਜ ਦਾ ਸਮਾਗਮ ਇਹ ਲੋਕ ਇਨਕਲਾਬ ਮੰਚ ਵੱਲੋਂ ਸੀਗਾ, ਜਿਹਦੇ ਉੱਤੇ ਬੇਰੁਜ਼ਗਾਰੀ ਸਭ ਤੋਂ ਸੀਰੀਅਸ ਮੁੱਦਾ ਨੌਜਵਾਨ ਪੀੜ੍ਹੀ ਦਾ ਹੀ। ਔਰ ਜੇਕਰ ਜ਼ਿੰਦਗੀ ਜਿਉਣ ਦੇ ਲਈ ਕੋਈ ਸਵੈਮਾਨ ਤੇ ਆਧਾਰ ਤੇ ਰੁਜ਼ਗਾਰ ਨਹੀਂ ਹੋਏਗਾ, ਤਾਂ ਨੌਜਵਾਨ ਪੀੜ੍ਹੀ ਨੂੰ ਇਕੱਲਾ ਕਹਿਣ ਨਾਲ ਕੁਝ ਨਹੀਂ ਆਉਣਾ, ਉਹਨਾਂ ਦੇ ਸੁਪਨੇ ਨੇ। ਔਰ ਨਹੀਂ ਤਾਂ ਫਿਰ ਅੱਜ ਕੱਲ੍ਹ ਬਹੁਤ ਸੀਰੀਅਸ ਕ੍ਰਾਈਸਿਸ 'ਚ ਹੈ ਨੌਜਵਾਨ। ਪੰਜਾਬ 'ਚੋਂ ਫੋਰਸਡ ਮਾਈਗ੍ਰੇਸ਼ਨ ਹੋ ਰਹੀ ਹੈ, ਲੋਕ ਲੱਖਾਂ ਰੁਪਇਆ ਲਾ ਕੇ ਵਿਦੇਸ਼ਾਂ ਵੱਲ ਭੱਜ ਰਹੇ ਨੇ। ਦੂਸਰਾ, ਡਰੱਗ ਦੇ ਵਿੱਚ ਜਾ ਰਹੇ ਨੇ, ਨਸ਼ੇ ਦੇ ਵਿੱਚ ਬੇਹੱਦ ਨੌਜਵਾਨ ਜਾ ਰਹੇ ਨੇ, ਇਹ ਵੀ ਇੱਕ ਡਿਜ਼ਾਈਨ ਦਾ ਸਵਾਲ ਹੈ। ਤੇ ਤੀਸਰਾ ਇਹ ਹੈ ਕਿ ਨੌਜਵਾਨਾਂ ਜਿਹੜਾ ਸਾਡੇ ਐਜੂਕੇਸ਼ਨ ਦਾ ਸਿਸਟਮ ਬਣਿਆ ਹੋਇਆ ਹੈ, ਪੰਜਾਬ ਦੇ ਸਰਕਾਰੀ ਕਾਲਜਾਂ 'ਚ ਪੰਦਰਾਂ ਪਰਸੈਂਟ ਵੀ ਰੈਗੂਲਰ ਸਟਾਫ ਨਹੀਂ, ਜਿਹੜੀ ਪੜ੍ਹਾਈ ਲਿਖਾਈ ਦਾ ਲੈਵਲ ਵੀ ਸਾਡੇ ਨੀਚੇ ਜਾ ਰਿਹਾ ਲਗਾਤਾਰ। ਉਹ ਕਹਿੰਦੇ ਨੇ ਇੰਪਲਾਇਬਿਲਟੀ ਨਹੀਂ ਹੈਗੀ, ਡਿਗਰੀ ਤਾਂ ਕੀਤੀ ਹੋਈ ਹੈ ਪਰ ਇਹਨੂੰ ਆਉਂਦਾ ਨਹੀਂ। ਹੁਣ ਉਹ ਨੌਜਵਾਨ ਤਾਂ ਉਹਦੇ 'ਚ ਦੋਸ਼ੀ ਨਹੀਂ ਹੈ। ਕੁਝ ਲੋਕ ਕਹਿੰਦੇ ਨੇ ਸਾਡੇ ਨੌਜਵਾਨ ਕੰਮ ਛੱਡ ਗਏ, ਉਹ ਇੱਥੇ ਕੰਮ ਛੱਡ ਕੇ ਉੱਥੇ ਅਠਾਰਾਂ ਅਠਾਰਾਂ ਘੰਟੇ ਕੰਮ ਕਿਵੇਂ ਕਰਦੇ ਨੇ? ਕਾਰਨ ਇਹ ਹੈ ਵੀ ਇੱਥੇ ਜੋ ਕੰਮ ਕਰਦਾ ਉਹਨੂੰ ਉਹਦਾ ਮੁੱਲ ਨਹੀਂ ਮਿਲਦਾ, ਉਹਦਾ ਰੋਜ਼ਾਨਾ ਨਹੀਂ। ਕੰਮ ਤਾਂ ਬੰਦਾ ਕਿਸੇ ਪ੍ਰੇਰਣਾ ਨਾਲ ਹੀ ਕਰੂਗਾ। ਇਹ ਇੱਕ ਗੱਲ ਬਹੁਤ ਵੱਡੀ ਹੈ। ਤੇ ਦੂਜੀ ਗੱਲ ਇਹ ਹੈ ਕਿ ਨੌਜਵਾਨਾਂ ਨੂੰ ਚੇਤਨ ਹੋਣਾ ਪਊਗਾ, ਸਿਆਸੀ ਤੌਰ ਤੇ ਵੀ, ਓਵਰਆਲ ਪਾਲਿਸੀਆਂ ਗੌਰਮੈਂਟ ਦੀਆਂ ਉਹ 'ਤੇ ਵੀ, ਔਰ ਇਕੱਠੇ ਹੋ ਕੇ ਆਪਣੇ ਰੁਜ਼ਗਾਰ ਦੇ ਲਈ ਲੜਨਾ ਵੀ ਪਏਗਾ, ਇੰਪਲਾਇਮੈਂਟ ਕ੍ਰੀਏਟ ਕਰਨ ਦੇ ਲਈ। Punjab ਦੀ ਹਿਸਟਰੀ ਹੈ, ਬੇਰੁਜ਼ਗਾਰ ਨੌਜਵਾਨਾਂ ਦੀ ਯੂਨੀਅਨ ਬਹੁਤ ਮਜ਼ਬੂਤ ਰਹੀ ਹੈ ਅੱਸੀ ਦੇ ਵਿੱਚ, Punjab ਦੇ ਵਿੱਚ ਬੜੀ ਵੱਡੀ ਮੂਵਮੈਂਟ ਯੂਨੀਅਨ ਰਹੀ ਹੈ। ਤੇ ਜੇ ਨੌਜਵਾਨ ਮਿਲ ਕੇ ਆਵਾਜ਼ ਉਠਾਉਣਗੇ, ਕੰਮ ਕਰਨਗੇ, ਤਾਂ ਹੀ ਪਾਲਿਸੀ ਉਹੀ ਜਿਹੀ ਬਣਨ ਲੱਗੂਗੀ, ਕਿਉਂਕਿ ਜੇਕਰ ਉਹ ਮਿਲ ਕੇ ਨਹੀਂ ਆਵਾਜ਼ ਉਠਾਉਂਦੇ ਫਿਰ ਤਾਂ ਕੋਈ ਨਹੀਂ ਪੁੱਛਦਾ, ਫਿਰ ਆਪੋ ਆਪਣਾ ਇਕੱਲਾ ਇਕੱਲਾ ਆਪੋ ਆਪਣੇ ਢੰਗ ਨਾਲ ਤੁਰਿਆ ਫਿਰਦਾ ਤੇ ਉਹ ਆਪੋ ਆਪਣਾ ਸਿਰ ਗੁੰਦਣਾ ਚਾਹੁੰਦਾ। ਆਪਣਾ ਸਿਰ ਆਪ ਨਹੀਂ ਗੁੰਦਿਆ ਜਾਂਦਾ ਹੁੰਦਾ, ਕਿਤੇ ਕੋਈ ਚਾਹੀਦਾ ਹਮਾਇਤ ਲਈ। ਪਾਲਿਸੀ ਮੇਕਿੰਗ ਦਾ ਬੇਸਿਕਲੀ ਕੁਐਸਚਨ ਹੈ। ਨਹੀਂ, ਹੁਣ ਦੌਰ ਇੱਥੇ ਆ ਗਿਆ ਕਿ Punjab ਦੇ ਵਿੱਚ ਰੁਜ਼ਗਾਰ ਦੇ ਵਾਸਤੇ ਕੁਝ ਨਵੇਂ ਕਦਮ ਲੈਣੇ ਪੈਣਗੇ, ਡਿਵੈਲਪਮੈਂਟ ਲੈਣੀ, ਜਿਵੇਂ ਬਾਰਡਰ ਖੋਲ੍ਹਣ ਦੇ ਸਵਾਲ ਨੇ। ਦੁਨੀਆ ਇੱਕ ਪਿੰਡ ਬਣ ਗਈ, ਅਸੀਂ ਇੱਥੋਂ ਚੜ੍ਹਦੇ ਹਾਂ ਪੰਦਰਾਂ ਘੰਟੇ ਅਠਾਰਾਂ ਘੰਟੇ ਜਹਾਜ਼ 'ਚ ਤਾਂ ਬੈਠੇ ਰਹਿੰਦੇ ਹਾਂ ਅਮਰੀਕਾ ਜਾਣ ਲਈ, ਇੱਥੇ ਜਿੱਥੇ ਪੰਦਰਾਂ ਮਿੰਟ ਨਹੀਂ ਲੱਗਦੇ ਲਾਹੌਰ ਜਾਣ ਲਈ ਤੇ ਆਲੇ ਦੁਆਲੇ ਤੇ ਇੱਧਰ ਤੁਸੀਂ ਜੇ ਸਾਰਾ ਯੂਰਪ ਇਕੱਠਾ ਹੋ ਸਕਦਾ, ਇੱਕ ਇਕਨੋਮਿਕ ਭਾਈਚਾਰਾ ਬਣ ਸਕਦਾ, ਕਾਮਨ ਪਾਰਲੀਮੈਂਟ ਬਣ ਸਕਦੀ ਹੈ, ਸਾਂਝੇ ਆਪਣਾ ਸਾਰਾ ਯੂਰੋ ਡਾਲਰ ਬਣਾ ਸਕਦੇ ਨੇ, ਤਾਂ ਇਹ ਸਾਊਥ ਏਸ਼ੀਆ ਦੇ ਵਿੱਚ ਕੀ ਪ੍ਰੋਬਲਮ ਹੈ? ਜਿਹੜੀ ਚੱਜ ਦੀ ਚੀਜ਼ ਤਾਂ ਕਿਸੇ ਨੂੰ ਕਿਸੇ ਤੋਂ ਸਿੱਖਣੀ ਚਾਹੀਦੀ ਹੈ। ਅਸੀਂ ਜਿੰਨਾ ਗੁਆਂਢੀ ਦੇ ਨਾਲ ਉਹ ਕਰ ਸਕਦੇ ਹਾਂ, ਮਿਲ ਕੇ ਕੰਮ ਕਰ ਸਕਦੇ ਹਾਂ, ਉਹਦੇ 'ਚ ਕਾਸਟ ਘੱਟ ਆਉਂਦੀ ਹੈ ਤੇ ਰੁਜ਼ਗਾਰ ਤੇ ਤਰੱਕੀ ਦੇ ਮੌਕੇ ਜ਼ਿਆਦਾ ਹੁੰਦੇ ਨੇ। ਇੱਧਰ ਸੋਚਣ ਦੀ ਲੋੜ ਹੈ, ਪਰ ਸੋਚਿਆ ਉਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਸਾਡਾ ਪੋਲੀਟੀਸ਼ੀਅਨ ਨਹੀਂ ਸੋਚਦਾ। ਸਾਡਾ ਪੋਲੀਟੀਸ਼ੀਅਨ ਤਾਂ ਕਹਿ ਰਿਹਾ ਇੱਥੇ ਡਰੋਨ ਆ ਰਿਹਾ ਜੀ, ਬਾਰਡਰ ਤੇ ਤਾਰ ਲਾਓ।
ਬਾਰਡਰ ਬੰਦ ਕਰੋ। ਇਲੀਗਲ ਮਾਈਨਿੰਗ ਸਾਰੇ ਕਿਤੇ ਹੋਈ ਜਾ ਰਹੀ ਹੈ ਸਾਰੇ ਬਾਰਡਰਾਂ ਤੇ। ਬੀਐਸਐਫ ਦਾ ਐਫੀਡੈਵਿਟ ਹੈ ਹਾਈ ਕੋਰਟ ਦੇ ਵਿੱਚ, ਈਵਨ ਫੌਜ ਦਾ ਐਫੀਡੈਵਿਟ ਹੈ, ਤੇ ਸਾਰਿਆਂ ਦੇ ਦਿੱਤੇ ਹੋਏ ਨੇ ਕਿ ਰਾਤ ਨੂੰ ਹੋ ਰਹੀ ਹੈ ਜੀ ਉਹ ਤਾਂ। ਇਸ ਲਈ ਸਾਡੀ ਸਮੱਸਿਆ ਇਹ ਹੈ ਕਿ ਇਹ ਖਿੱਤਾ ਦੁਨੀਆ ਦਾ ਬਿਹਤਰੀਨ ਖਿੱਤਾ ਹੈ। ਕਿਤੇ ਦੁਨੀਆ ਦੇ ਵਿੱਚ ਇਸ ਲੈਵਲ ਦੀਆਂ ਰੁੱਤਾਂ ਨਹੀਂ, ਇਸ ਲੈਵਲ ਦਾ ਕਲਾਈਮੇਟ ਨਹੀਂ। ਫਿਊਚਰ ਜਨਰੇਸ਼ਨ ਦੇ ਲਈ ਵੀ ਜਿਹੜਾ ਹਿਮਾਲਿਆ ਰੀਜਨ ਹੈ, ਸਭ ਤੋਂ ਜ਼ਿਆਦਾ ਜਿੰਦਾ ਦਿਲੀ ਦਾ ਰੀਜਨ ਹੋਏਗਾ ਦੁਨੀਆ ਨੂੰ ਜਿਉਣ ਦੇ ਲਈ ਜਿਹੜਾ ਗੱਲ ਹੈ। ਪਰ ਸਾਡੀ ਕਿਤੇ ਨਾ ਕਿਤੇ ਪ੍ਰੋਬਲਮ ਇਹ ਆ ਗਈ ਹੈ ਕਿ ਸਾਡੀ ਜਿਹੜੀ ਪਾਲਿਸੀ ਮੇਕਿੰਗ, ਸਿਆਸਤ, ਬਿਊਰੋਕਰੇਟ ਜਿਹੜਾ ਰੋਲ ਉਹਨੇ ਨਿਭਾਉਣਾ ਸੀ ਕਿਸੇ ਨਾ ਕਿਸੇ ਰੂਪ 'ਚ। ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਆਈ ਹੈ, ਉਹ ਗਵਰਨਰ ਰੂਲ 'ਚ ਆਈ ਹੈ। ਮਿਲੀਟੈਂਸੀ ਤੋਂ ਬਾਅਦ ਦਸ ਸਾਲ ਕੰਟੀਨਿਊ ਗਵਰਨਰ ਰੂਲ ਰਿਹਾ। ਸਾਡਾ ਡਿਵੈਲਪਮੈਂਟ ਦਾ ਮਾਡਲ ਜਿਹੜਾ ਹੈ, ਉਹ ਵੱਧ ਖਰਚਣ ਤੇ ਘੱਟ ਇਕੱਠਾ ਕਰਨ ਦੇ ਵਿੱਚ ਹੋ ਗਿਆ। ਸਿਕਿਉਰਿਟੀ ਰੀਜਨ ਦੇਖ ਲਓ, ਪੁਲਿਸ ਬਣਾਈ ਸੀ ਅਸੀਂ, ਮਿਲੀਟੈਂਸੀ ਵੇਲੇ ਬਣਾਈ ਸੀ ਕਿ ਪੁਲਿਸ ਜ਼ਿਲ੍ਹੇ ਅਲੱਗ ਬਣਾ ਦਿਓ, ਖੰਨਾ ਬਣਾ ਦਿਓ, ਬਟਾਲਾ ਬਣਾ ਦਿਓ, ਮਜੀਠਾ ਬਣਾ ਦਿਓ, ਜਗਰਾਉਂ ਬਣਾ ਦਿਓ। ਮਿਲੀਟੈਂਸੀ ਤਾਂ ਨਾਲ ਤੁਸੀਂ ਕਹਿੰਦੇ ਹੋ ਖਤਮ ਹੋ ਗਈ, ਫਿਰ ਉਹ ਪੁਲਿਸ ਜ਼ਿਲ੍ਹੇ ਕਿਉਂ ਨਹੀਂ ਤੋੜੇ? ਅਸੀਂ ਬੰਬੇ ਵਰਗੇ ਤੇ ਇੱਕ ਦਿੱਲੀ ਦੀ ਤਰ੍ਹਾਂ, ਸਾਡੇ ਕਿਹੜਾ ਮੈਟਰੋ ਸਿਟੀ ਹੈ, ਅਸੀਂ ਪੁਲਿਸ ਕਮਿਸ਼ਨਰ ਸਿਸਟਮ ਬਣਾ ਦਿੱਤਾ। ਇੱਕ ਜ਼ਮਾਨੇ ਤੱਕ ਸਾਡਾ ਪ੍ਰਸ਼ਾਸਨਿਕ ਢਾਂਚਾ ਜਿਹੜਾ ਅਲੱਗ ਤਰ੍ਹਾਂ ਦਾ ਸੀ। ਘੱਟੋ ਘੱਟ ਡੀਸੀ ਜਦੋਂ ਐਸਐਸਪੀ ਦੀ ਏਸੀਆਰ ਲਿਖਦਾ ਸੀ, ਉਦੋਂ ਹੋਰ ਜ਼ਮਾਨਾ ਸੀ। ਅੱਜ ਕੱਲ੍ਹ ਤਾਂ ਕੋਈ ਸੁਣਦਾ ਹੀ ਨਹੀਂ। ਅੱਜ ਕੱਲ੍ਹ ਪੁਲਿਸ ਰਾਜ ਵਾਂਗ ਹੈ ਜਿਹੜਾ ਐਕਟ ਉਸ ਲੈਵਲ ਤੇ ਬਣ ਰਿਹਾ। ਸਾਡੀ ਪੁਲਿਸ ਦੀ ਨਫਰੀ ਮਿਲੀਟੈਂਸੀ 'ਚ ਪੰਜਾਹ ਹਜ਼ਾਰ ਸੀ, ਅੱਜ ਕੱਲ੍ਹ ਅੱਸੀ ਹਜ਼ਾਰ ਹੈ। ਅਸੀਂ ਨਿਰਾਰਥਕ ਪਾਸੇ ਚੱਲ ਰਹੇ ਹਾਂ, ਜੌਬ ਉਸ ਪਾਸੇ ਵੱਲ ਨਹੀਂ ਦੇ ਰਹੇ ਜਿਹੜਾ ਕ੍ਰੀਏਟਿਵ ਹੋਵੇ, ਜਿਹੜੇ ਪਾਸੇ ਵੱਲ ਹੋਰ ਜ਼ਿਆਦਾ ਜੌਬ ਕ੍ਰੀਏਸ਼ਨ ਦਾ ਸਿਸਟਮ ਹੋਵੇ। ਇਹਨੂੰ ਆਉਣ ਦੀ ਹੋਰ ਸੋਚਣਾ ਪਏਗਾ ਬੈਠ ਕੇ। ਹਾਂ, ਪੰਜਾਬ ਦੇ ਲੋਕ ਜਿਵੇਂ ਜਿਵੇਂ ਆਵਾਜ਼ ਬੁਲੰਦ ਕਰਨਗੇ, ਸ਼ਾਇਦ ਹੁਕਮਰਾਨ ਵੀ ਸੋਚਣਾ ਸ਼ੁਰੂ ਕਰਨਗੇ। ਰੂਟ ਨਾਲ ਕੀ ਹੁੰਦਾ? ਇਹ ਤਾਂ ਸਦੀਆਂ ਤੋਂ ਰੂਟ ਇੱਧਰ ਨੂੰ ਹੀ ਹੈ। ਰੂਟ ਨਾਲ ਪੰਜਾਬੀ ਨਸ਼ਈ ਨਸ਼ੇੜੀ ਥੋੜ੍ਹੀ ਹੋ ਗਏ ਸੀ, ਲਗਾਤਾਰ ਜਾਂਦਾ ਸੀ। ਆਪਣੇ ਸਾਰੇ ਪਿੰਡਾਂ 'ਚ ਠੇਕੇ ਨੇ, ਸਾਰਾ ਪਿੰਡ ਸ਼ਰਾਬੀ ਥੋੜ੍ਹੀ ਹੋ ਜਾਂਦਾ ਤੇ ਠੇਕੇ ਤਾਂ ਉੱਥੇ ਹੀ ਨੇ। ਇਹਦੇ ਲਈ ਸਪੈਸ਼ਲ ਐਟਮੋਸਫੀਅਰ ਕ੍ਰੀਏਟ ਕੀਤਾ ਜਾਂਦਾ, ਸਰਕਮਸਟੈਂਸਸ। ਅੱਜ ਸਾਡੇ ਡਰੱਗ ਹੈ, ਜੇ ਐਂਡ ਕੇ ਸਾਡੇ ਤੋਂ ਦੂਜੇ ਨੰਬਰ ਦੇ ਵਿੱਚ ਡਰੱਗ ਚਲੀ ਗਈ ਹੈ, ਇਹ ਤੋਂ ਬਾਅਦ ਹਰਿਆਣਾ ਤੀਜਾ, ਇਹ ਤੋਂ ਬਾਅਦ ਉੱਥੇ ਚਲੀ ਗਈ ਹੈ। ਇਹ ਨਾਰਮਲ ਟ੍ਰੈਂਡ ਨਹੀਂ ਹੈ ਕਿ ਨਸ਼ੇ ਤੇ ਆਪ ਹੀ ਲੱਗ ਗਏ ਨੇ ਬੰਦੇ। ਨਸ਼ੇ ਤੇ ਸਭ ਤੋਂ ਪਹਿਲਾਂ ਤੁਸੀਂ ਬੰਦੇ ਨੂੰ ਨਿਰਾਸ਼ ਕਰਨਾ ਹੁੰਦਾ, ਉਹ ਡਿਪਰੈਸ਼ਨ 'ਚ ਜਾਂਦਾ, ਉਸ ਤੋਂ ਬਾਅਦ ਫਿਰ ਉਹ ਕਿਤੇ ਨਾ ਕਿਤੇ ਸਹਾਰਾ ਭਾਲਦਾ ਤੇ ਫਿਰ ਜਾ ਕੇ ਕੋਈ ਨਾ ਕੋਈ ਅੱਗੇ ਬਿਜ਼ਨਸ 'ਚ ਕਨਵਰਟ ਹੁੰਦਾ। ਕਮਰਸ ਹੈ। ਡਰੱਗ ਦੀ ਟ੍ਰੇਡ ਇਕੱਲੀ ਇੱਥੇ ਨਹੀਂ, ਇੱਥੋਂ ਬੱਚੇ ਅਸੀਂ ਭੇਜ ਰਹੇ ਹਾਂ ਕੈਨੇਡਾ, ਅਮਰੀਕਾ, ਸਾਰੇ ਕਿਤੇ। ਉੱਥੇ ਇੱਥੋਂ ਵੀ ਇੱਦੋਂ ਵੀ ਸੀਰੀਅਸ ਪ੍ਰੋਬਲਮ ਹੈ। ਇਹ ਪਤਾ ਉਦੋਂ ਬਾਅਦ ਲੱਗਦਾ ਜੋ ਜੋ ਬੱਚਾ ਉੱਥੇ ਜਾ ਕੇ ਜਦੋਂ ਡਰੱਗ ਟ੍ਰੇਡ 'ਚ ਫਸਦਾ। ਕਿੰਨੇ ਪੰਜਾਬੀ ਬੱਚੇ ਕੈਨੇਡਾ 'ਚ ਵੀ ਡਰੱਗ ਟ੍ਰੇਡ 'ਚ ਫਸੇ ਹੋਏ ਨੇ। ਇਹ ਗਲੋਬਲ ਹੈ ਤਾਂ ਯੂਐਨਓ ਦੇ ਲੈਵਲ ਤੇ ਬੜੀ ਦੇਰ ਦਾ ਇਹ ਨੈਕਸਸ ਤੋੜਨ ਦੇ ਲਈ ਦਿਨ ਵੀ ਮਨਾਇਆ ਜਾਂਦਾ ਇੰਟਰਨੈਸ਼ਨਲ, ਬਾਕੀ ਵੀ ਹੈ। ਪਰ ਇਹ ਡਰੱਗ ਵਾਲਾ ਹੋਇਆ, ਆਰਮਜ਼ ਦਾ ਹੋਇਆ, ਇਹ ਰੈਕਟ ਨੇ ਜਿਹੜੇ ਵੱਡੇ ਪੱਧਰ ਤੇ ਗਲੋਬਲ ਰੈਕਟ ਨੇ। ਇਹ ਇਹਦੇ ਪਿੱਛੇ ਪ੍ਰੋਫਿਟ ਮੇਕਿੰਗ ਬਹੁਤ ਹੈ, ਇਲੀਗਲ ਪ੍ਰੋਫਿਟ ਹੈ। ਉਹਦੇ ਨਾਲ ਟੱਕਰ ਲੈਣ ਲਈ ਤਾਂ ਗਲੋਬਲ ਲੈਵਲ ਤੇ ਵੀ ਸੋਚਣਾ ਪਏਗਾ, ਦੇਸ਼ ਤੇ ਵੀ ਸੋਚਣਾ ਪਏਗਾ, ਲੋਕਲ ਵੀ ਸੋਚਣਾ।